ਲੈ ਵੀ ਜੱਟੋ, ਤੁਹਾਨੂੰ ਮੋਟਰ ਦਿਖਾਈਏ ਕਨੇਡਾ ਦੀ। ਆਹ ਸੂਆ ਆਉਂਦਾ ਨਹਿਰੀ ਪਾਣੀ ਵਾਲਾ, ਠੀਕ ਹੈ, ਦੇਖ ਸਕਦੇ ਹੋ ਪਾਣੀ ਚੱਲਦਾ ਗਾ ਇਹ। ਤੇ ਉਹ ਸੀਗਾ ਪੱਕਾ ਨੱਕਾ ਲੱਗਿਆ ਵਾ, ਉੱਥੋਂ ਪਰਲੇ ਪਾਸੇ ਪਾਣੀ ਚਲਿਆ ਜਾਂਦਾ ਤੇ ਉਹਦੇ ਥੱਲੇ ਉੱਥੇ ਡਿੱਗ ਬਣੇ ਵੇ ਆ, ਠੀਕ ਹੈ। ਉੱਥੋਂ ਪਾਣੀ ਮਤਲਬ ਜਿਵੇਂ ਕਹਿ ਲਓ ਵੀ ਸਾਫ਼ ਹੋ ਕੇ, ਫਿਲਟਰ ਹੋ ਕੇ ਪਰਲੇ ਪਾਸਿਓਂ ਡਿੱਗ ਬਣੇ ਵੇ ਆ, ਉਹ ਪਾਣੀ ਆ ਜਾਂਦਾ ਗਾਹਾਂ। ਇਹ ਉਹ ਸੀਗੀ ਮੋਟਰ, ਉਹਦੇ ਵਾਸਤੇ ਡਿੱਗ ਬਣਿਆ ਵਾ ਮੋਟਰ ਵਾਸਤੇ। ਮੈਂ ਤੁਹਾਨੂੰ ਨੇੜੇ ਚੱਲ ਕੇ ਵੀ ਦਿਖਾ ਦਿੰਦਾ, ਇੱਕ ਮਿੰਟ। ਠੀਕ ਆ, ਆਹ ਮੋਟਰ ਲੱਗੀ ਵੀ ਆ, ਥੱਲੇ ਡਿੱਗ ਆ। ਆਹ ਮੋਟਰ ਚੋਂ ਪੱਖਾ ਚੱਕ ਕੇ ਪਾਣੀ ਚਾੜ੍ਹਦਾ, ਠੀਕ ਆ। ਆਹ ਉਦੂੰ ਗਾਂਹ ਜਾਂਦਾ ਅੰਡਰਗਰਾਉਂਡ, ਅੰਡਰਗਰਾਉਂਡ ਤੋਂ ਅੱਗੇ ਉਹ ਸਾਹਮਣੇ ਇਹਨਾਂ ਦਾ ਇਰੀਗੇਸ਼ਨ ਸਿਸਟਮ ਲੱਗਿਆ ਹੋਇਆ, ਜਿਹੜਾ ਫੁਹਾਰਾ ਸਿਸਟਮ ਆ, ਜਿਹੜਾ ਚੱਲ ਫਿਰ ਕੇ ਇਹਨਾਂ ਦੀ ਮੱਕੀ ਤੇ ਪਾਣੀ ਛਿੜਕਦਾ। ਠੀਕ ਹੈ ਜੀ, ਇਹ ਇਹਨਾਂ ਦਾ ਹੈਗਾ ਇਰੀਗੇਸ਼ਨ ਸਿਸਟਮ, ਪਾਣੀ ਕਿਵੇਂ ਲੱਗਦਾ ਖੇਤਾਂ ਨੂੰ। ਠੀਕ ਆ, ਆਹ ਸੁੱਚ ਆ ਚਲਾਉਣ ਬੰਦ ਕਰਨ ਨੂੰ। ਇੱਧਰ ਮੀਟਰ ਲੱਗਿਆ ਵਾ ਨਾਲ ਦੀ ਨਾਲ, ਕਿੰਨੀਆਂ ਯੂਨਿਟਾਂ ਮੱਚ ਗਈਆਂ, ਸਾਰਾ ਹਿਸਾਬ ਰੱਖਦੇ ਆ। ਠੀਕ ਹੈ ਜੀ, ਤੇ ਇੱਧਰ ਬਿਜਲੀ ਬੋਰਡ ਵਾਲਿਆਂ ਦਾ ਮੀਟਰ ਲੱਗਿਆ ਵਾ ਨਾਲ ਇੱਕ, ਤੇ ਨਾਲ ਲੱਗਿਆ ਵਾ ਟਰਾਂਸਫਾਰਮਰ, ਇਹ ਕਹਿੰਦੇ 11,000 ਵੋਲਟੇਜ ਤੇ। ਉੱਤੇ ਮੋਟਰ ਦੇ ਉੱਤੇ ਟਰਾਂਸਫਾਰਮਰ ਆ, ਲਾਈਟ ਫੁੱਲ, ਕਰੰਟ ਫੁੱਲ, ਪਾਣੀ ਫੁੱਲ। ਠੀਕ ਆ, ਸੂਏ ਦਾ ਪਾਣੀ ਲੱਗਦਾ ਮੱਕੀ ਨੂੰ। ਠੀਕ ਹੈ ਜੀ, ਬਾਕੀ ਆਸਾ ਪਾਸਾ ਦੇਖ ਲਓ ਆਪਣਾ। ਧੰਨਵਾਦ ਜੀ।